ਫਿਰ ਮੇਰੀ ਵੀ ਇਹੋ ਸਲਾਹ ਜੇ, ਜੇ ਤੁਸੀਂ ਨਹੀਂ ਨਾ ਉਹਨਾਂ ਦੇ ਨਾਲ ਸਲਾਹ ਕਰਨੀ ਕੋਈ ਵੀ, ਵੀ ਨਹੀਂ ਆਪਾਂ ਇਕੱਠੇ ਰਹਿਣਾ, ਤੇ ਫਿਰ ਮੈਂ ਵੀ ਉਹਨਾਂ ਦੇ ਨਾਲ ਚੱਲ ਜਾਣਾ ਜੀ, ਠੀਕ ਵਾ ਨਾ?
ਹੂੰ।
ਲਵਲੀ, ਬੋਲ ਕੁਝ, ਜਵਾਬ ਦੇ ਆਪਣੇ ਡੈਡੀ ਨੂੰ। ਬੋਲਦਾ ਕਿਉਂ ਨਹੀਂ?
ਉਹ ਮੈਂ ਤੇ ਮੰਮੀ ਤੁਹਾਨੂੰ ਕੱਲ ਦੱਸਿਆ ਸੀ, ਸਾਰੀਆਂ ਗੱਲਾਂ ਤੇ ਦੱਸਤੀਆਂ।
ਸਾਰੀਆਂ ਗੱਲਾਂ ਤੇ ਫਿਰ ਇਹ ਦੱਸਦਾ ਜੇ ਵੀ ਤੁਸੀਂ ਇੱਥੋਂ ਚੱਲ ਜਾਓ ਤੇ ਘਰ ਮੈਂ ਰੱਖਣਾ ਵਾ।
ਚਲੋ ਮੰਮੀ ਜੀ, ਕੋਈ ਗੱਲ ਨਹੀਂ, ਜੇ ਨਹੀਂ ਨਾ ਮੰਨਦੇ ਹੈਗੇ ਤੇ ਫਿਰ ਮੇਰਾ ਵੀ ਇੱਕੋ ਫੈਸਲਾ ਵਾ ਕਿ ਮੈਂ ਵੀ ਤੁਹਾਡੇ ਨਾਲ ਚੱਲ ਜਾਣਾ ਵਾ।
ਰੁਪਿੰਦਰ, ਤੂੰ ਕਿੱਥੇ ਜਾਣਾ ਵਾ? ਤੇਰੇ ਕਰਕੇ ਮੈਂ ਇਹਨਾਂ ਕੋਲ ਘਰ ਖੋਂਦਾ ਫਿਰਨ ਡਿਆ ਵਾਂ। ਤੂੰ ਕਹਿਣ ਡਈ ਮੈਂ ਇਹਨਾਂ ਦੇ ਨਾਲ ਚੱਲ ਜਾਣਾ ਵਾ।
ਰੁਪਿੰਦਰ ਪੁੱਤ, ਤੂੰ ਕਿਤੇ ਨਹੀਂ ਗਾ ਜਾਣਾ, ਅਸੀਂ ਤੇਰੇ ਨਾਲ ਵਾਂ। ਜਿੰਨਾ ਚਿਰ ਜਿੰਨੇ ਆ ਨਾ, ਅਸੀਂ ਤੇਰਾ ਸਾਥ ਦੇਵਾਂਗੇ। ਚੰਗਾ ਕਰੇਗਾ।
ਕੋਈ ਗੱਲ ਨਹੀਂ, ਜੇ ਨਹੀਂ ਨਾ ਮੰਨਦੇ ਤੇ ਚਲੋ ਫਿਰ ਅਸੀਂ ਚੱਲਦੇ ਹਾਂ, ਅਸੀਂ ਭਰਾ ਹੋਰ ਕਿਤੇ ਬਾਹਰ ਅੰਦਰ ਰਹਿ ਲੈਂਦੇ, ਫਿਰ ਕੀ ਕਰਨਾ।
ਜੋਬਨ, ਤੁਸੀਂ ਕਿਤੇ ਨਹੀਂ ਗਾ ਜਾਣਾ। ਜਿਹੜੀ ਮੇਰੀ ਗਲਤੀ ਹੈਗੀ ਸੀ ਨਾ, ਮੈਂ ਮੰਨ ਲੈਣਾ ਵਾ।